ਵੱਲੋਂ ਕਈ ਟਿਕਟਾਂ ਐਲਾਨੀਆਂ ਗਈਆਂ ਹਨ। ਸੰਜੇ ਟੰਡਨ, ਹਾਂਜੀ, ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਤੋਂ BJP ਪਾਰਟੀ ਵੱਲੋਂ ਇਲੈਕਸ਼ਨ ਲੜਨਗੇ। ਦੱਸ ਦਈਏ ਕਿ ਚੰਡੀਗੜ੍ਹ ਦੀ ਇੱਕ ਹੀ ਲੋਕ ਸਭਾ ਸੀਟ ਹੈ, ਜਿਸ ਤੋਂ ਕਿ ਸੰਜੇ ਟੰਡਨ ਨੂੰ BJP ਪਾਰਟੀ ਵੱਲੋਂ ਉਮੀਦਵਾਰ ਬਣਾਇਆ ਗਿਆ ਹੈ। ਸੰਜੇ ਟੰਡਨ ਲੜਨਗੇ ਇਸ ਵਾਰ ਲੋਕ ਸਭਾ ਦਾ ਇਲੈਕਸ਼ਨ ਚੰਡੀਗੜ੍ਹ ਤੋਂ। ਕਿਰਨ ਖੇਰ ਦੀ ਇਸ ਵਾਰ ਟਿਕਟ ਕੱਟੀ ਗਈ ਹੈ, ਉਸ ਦੀ ਜਗ੍ਹਾ ਬਲਰਾਮ ਜੀ ਦਾਸ ਦੇ ਬੇਟੇ ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਦਾ ਇਲੈਕਸ਼ਨ BJP ਪਾਰਟੀ ਵੱਲੋਂ ਲੜਨਗੇ। ਸੰਜੇ ਟੰਡਨ ਨੂੰ ਚੰਡੀਗੜ੍ਹ ਵੱਲੋਂ BJP ਦਾ ਉਮੀਦਵਾਰ ਬਣਾਇਆ ਗਿਆ। ਲੋਕ ਸਭਾ ਨੂੰ ਲੈ ਕੇ BJP ਪਾਰਟੀ ਵੱਲੋਂ ਕਈ ਟਿਕਟਾਂ ਐਲਾਨੀਆਂ ਗਈਆਂ ਹਨ। ਸੰਜੇ ਟੰਡਨ, ਹਾਂਜੀ, ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਤੋਂ BJP ਪਾਰਟੀ ਵੱਲੋਂ ਇਲੈਕਸ਼ਨ ਲੜਨਗੇ। ਦੱਸ ਦਈਏ ਕਿ ਚੰਡੀਗੜ੍ਹ ਦੀ ਇੱਕ ਹੀ ਲੋਕ ਸਭਾ ਸੀਟ ਹੈ, ਜਿਸ ਤੋਂ ਕਿ ਸੰਜੇ ਟੰਡਨ ਨੂੰ BJP ਪਾਰਟੀ ਵੱਲੋਂ ਉਮੀਦਵਾਰ ਬਣਾਇਆ ਗਿਆ ਹੈ। ਸੰਜੇ ਟੰਡਨ ਲੜਨਗੇ ਇਸ ਵਾਰ ਲੋਕ ਸਭਾ ਦਾ ਇਲੈਕਸ਼ਨ ਚੰਡੀਗੜ੍ਹ ਤੋਂ। ਕਿਰਨ ਖੇਰ ਦੀ ਇਸ ਵਾਰ ਟਿਕਟ ਕੱਟੀ ਗਈ ਹੈ, ਉਸ ਦੀ ਜਗ੍ਹਾ ਬਲਰਾਮ ਜੀ ਦਾਸ ਦੇ ਬੇਟੇ ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਦਾ ਇਲੈਕਸ਼ਨ BJP ਪਾਰਟੀ ਵੱਲੋਂ ਲੜਨਗੇ। ਸੰਜੇ ਟੰਡਨ ਨੂੰ ਚੰਡੀਗੜ੍ਹ ਵੱਲੋਂ BJP ਦਾ ਉਮੀਦਵਾਰ ਬਣਾਇਆ ਗਿਆ। ਲੋਕ ਸਭਾ ਨੂੰ ਲੈ ਕੇ BJP ਪਾਰਟੀ ਵੱਲੋਂ ਕਈ ਟਿਕਟਾਂ ਐਲਾਨੀਆਂ ਗਈਆਂ ਹਨ। ਸੰਜੇ ਟੰਡਨ, ਹਾਂਜੀ, ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਤੋਂ BJP ਪਾਰਟੀ ਵੱਲੋਂ ਇਲੈਕਸ਼ਨ ਲੜਨਗੇ। ਦੱਸ ਦਈਏ ਕਿ ਚੰਡੀਗੜ੍ਹ ਦੀ ਇੱਕ ਹੀ ਲੋਕ ਸਭਾ ਸੀਟ ਹੈ, ਜਿਸ ਤੋਂ ਕਿ ਸੰਜੇ ਟੰਡਨ ਨੂੰ BJP ਪਾਰਟੀ ਵੱਲੋਂ ਉਮੀਦਵਾਰ ਬਣਾਇਆ ਗਿਆ ਹੈ। ਸੰਜੇ ਟੰਡਨ ਲੜਨਗੇ ਇਸ ਵਾਰ ਲੋਕ ਸਭਾ ਦਾ ਇਲੈਕਸ਼ਨ ਚੰਡੀਗੜ੍ਹ ਤੋਂ। ਕਿਰਨ ਖੇਰ ਦੀ ਇਸ ਵਾਰ ਟਿਕਟ ਕੱਟੀ ਗਈ ਹੈ, ਉਸ ਦੀ ਜਗ੍ਹਾ ਬਲਰਾਮ ਜੀ ਦਾਸ ਦੇ ਬੇਟੇ ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਦਾ ਇਲੈਕਸ਼ਨ BJP ਪਾਰਟੀ ਵੱਲੋਂ ਲੜਨਗੇ। ਸੰਜੇ ਟੰਡਨ ਨੂੰ ਚੰਡੀਗੜ੍ਹ ਵੱਲੋਂ BJP ਦਾ ਉਮੀਦਵਾਰ ਬਣਾਇਆ ਗਿਆ। ਲੋਕ ਸਭਾ ਨੂੰ ਲੈ ਕੇ BJP ਪਾਰਟੀ ਵੱਲੋਂ ਕਈ ਟਿਕਟਾਂ ਐਲਾਨੀਆਂ ਗਈਆਂ ਹਨ। ਸੰਜੇ ਟੰਡਨ, ਹਾਂਜੀ, ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਤੋਂ BJP ਪਾਰਟੀ ਵੱਲੋਂ ਇਲੈਕਸ਼ਨ ਲੜਨਗੇ। ਦੱਸ ਦਈਏ ਕਿ ਚੰਡੀਗੜ੍ਹ ਦੀ ਇੱਕ ਹੀ ਲੋਕ ਸਭਾ ਸੀਟ ਹੈ, ਜਿਸ ਤੋਂ ਕਿ ਸੰਜੇ ਟੰਡਨ ਨੂੰ BJP ਪਾਰਟੀ ਵੱਲੋਂ ਉਮੀਦਵਾਰ ਬਣਾਇਆ ਗਿਆ ਹੈ। ਸੰਜੇ ਟੰਡਨ ਲੜਨਗੇ ਇਸ ਵਾਰ ਲੋਕ ਸਭਾ ਦਾ ਇਲੈਕਸ਼ਨ ਚੰਡੀਗੜ੍ਹ ਤੋਂ। ਕਿਰਨ ਖੇਰ ਦੀ ਇਸ ਵਾਰ ਟਿਕਟ ਕੱਟੀ ਗਈ ਹੈ, ਉਸ ਦੀ ਜਗ੍ਹਾ ਬਲਰਾਮ ਜੀ ਦਾਸ ਦੇ ਬੇਟੇ ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਦਾ ਇਲੈਕਸ਼ਨ BJP ਪਾਰਟੀ ਵੱਲੋਂ ਲੜਨਗੇ। ਸੰਜੇ ਟੰਡਨ ਨੂੰ ਚੰਡੀਗੜ੍ਹ ਵੱਲੋਂ BJP ਦਾ ਉਮੀਦਵਾਰ ਬਣਾਇਆ ਗਿਆ। ਲੋਕ ਸਭਾ ਨੂੰ ਲੈ ਕੇ BJP ਪਾਰਟੀ ਵੱਲੋਂ ਕਈ ਟਿਕਟਾਂ ਐਲਾਨੀਆਂ ਗਈਆਂ ਹਨ। ਸੰਜੇ ਟੰਡਨ, ਹਾਂਜੀ, ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਤੋਂ BJP ਪਾਰਟੀ ਵੱਲੋਂ ਇਲੈਕਸ਼ਨ ਲੜਨਗੇ। ਦੱਸ ਦਈਏ ਕਿ ਚੰਡੀਗੜ੍ਹ ਦੀ ਇੱਕ ਹੀ ਲੋਕ ਸਭਾ ਸੀਟ ਹੈ, ਜਿਸ ਤੋਂ ਕਿ ਸੰਜੇ ਟੰਡਨ ਨੂੰ BJP ਪਾਰਟੀ ਵੱਲੋਂ ਉਮੀਦਵਾਰ ਬਣਾਇਆ ਗਿਆ ਹੈ। ਸੰਜੇ ਟੰਡਨ ਲੜਨਗੇ ਇਸ ਵਾਰ ਲੋਕ ਸਭਾ ਦਾ ਇਲੈਕਸ਼ਨ ਚੰਡੀਗੜ੍ਹ ਤੋਂ। ਕਿਰਨ ਖੇਰ ਦੀ ਇਸ ਵਾਰ ਟਿਕਟ ਕੱਟੀ ਗਈ ਹੈ, ਉਸ ਦੀ ਜਗ੍ਹਾ ਬਲਰਾਮ ਜੀ ਦਾਸ ਦੇ ਬੇਟੇ ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਦਾ ਇਲੈਕਸ਼ਨ BJP ਪਾਰਟੀ ਵੱਲੋਂ ਲੜਨਗੇ। ਸੰਜੇ ਟੰਡਨ ਨੂੰ ਚੰਡੀਗੜ੍ਹ ਵੱਲੋਂ BJP ਦਾ ਉਮੀਦਵਾਰ ਬਣਾਇਆ ਗਿਆ। ਲੋਕ ਸਭਾ ਨੂੰ ਲੈ ਕੇ BJP ਪਾਰਟੀ ਵੱਲੋਂ ਕਈ ਟਿਕਟਾਂ ਐਲਾਨੀਆਂ ਗਈਆਂ ਹਨ। ਸੰਜੇ ਟੰਡਨ, ਹਾਂਜੀ, ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਤੋਂ BJP ਪਾਰਟੀ ਵੱਲੋਂ ਇਲੈਕਸ਼ਨ ਲੜਨਗੇ। ਦੱਸ ਦਈਏ ਕਿ ਚੰਡੀਗੜ੍ਹ ਦੀ ਇੱਕ ਹੀ ਲੋਕ ਸਭਾ ਸੀਟ ਹੈ, ਜਿਸ ਤੋਂ ਕਿ ਸੰਜੇ ਟੰਡਨ ਨੂੰ BJP ਪਾਰਟੀ ਵੱਲੋਂ ਉਮੀਦਵਾਰ ਬਣਾਇਆ ਗਿਆ ਹੈ। ਸੰਜੇ ਟੰਡਨ ਲੜਨਗੇ ਇਸ ਵਾਰ ਲੋਕ ਸਭਾ ਦਾ ਇਲੈਕਸ਼ਨ ਚੰਡੀਗੜ੍ਹ ਤੋਂ।
ਕਿਰਨ ਖੇਰ ਦੀ ਇਸ ਵਾਰ ਟਿਕਟ ਕੱਟੀ ਗਈ ਹੈ। ਉਸ ਦੀ ਜਗ੍ਹਾ ਬਲਰਾਮ ਜੀ ਦਾਸ ਦੇ ਬੇਟੇ ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਦਾ ਇਲੈਕਸ਼ਨ BJP ਪਾਰਟੀ ਵੱਲੋਂ ਲੜਨਗੇ। ਸੰਜੇ ਟੰਡਨ ਨੂੰ ਚੰਡੀਗੜ੍ਹ ਵੱਲੋਂ BJP ਦਾ ਉਮੀਦਵਾਰ ਬਣਾਇਆ ਗਿਆ। ਲੋਕ ਸਭਾ ਨੂੰ ਲੈ ਕੇ BJP ਪਾਰਟੀ ਵੱਲੋਂ ਕਈ ਟਿਕਟਾਂ ਐਲਾਨੀਆਂ ਗਈਆਂ ਹਨ। ਸੰਜੇ ਟੰਡਨ, ਹਾਂਜੀ, ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਤੋਂ BJP ਪਾਰਟੀ ਵੱਲੋਂ ਇਲੈਕਸ਼ਨ ਲੜਨਗੇ। ਦੱਸ ਦਈਏ ਕਿ ਚੰਡੀਗੜ੍ਹ ਦੀ ਇੱਕ ਹੀ ਲੋਕ ਸਭਾ ਸੀਟ ਹੈ, ਜਿਸ ਤੋਂ ਕਿ ਸੰਜੇ ਟੰਡਨ ਨੂੰ BJP ਪਾਰਟੀ ਵੱਲੋਂ ਉਮੀਦਵਾਰ ਬਣਾਇਆ ਗਿਆ ਹੈ। ਸੰਜੇ ਟੰਡਨ ਲੜਨਗੇ ਇਸ ਵਾਰ ਲੋਕ ਸਭਾ ਦਾ ਇਲੈਕਸ਼ਨ ਚੰਡੀਗੜ੍ਹ ਤੋਂ। ਕਿਰਨ ਖੇਰ ਦੀ ਇਸ ਵਾਰ ਟਿਕਟ ਕੱਟੀ ਗਈ ਹੈ। ਉਸ ਦੀ ਜਗ੍ਹਾ ਬਲਰਾਮ ਜੀ ਦਾਸ ਦੇ ਬੇਟੇ ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਦਾ ਇਲੈਕਸ਼ਨ BJP ਪਾਰਟੀ ਵੱਲੋਂ ਲੜਨਗੇ। ਸੰਜੇ ਟੰਡਨ ਨੂੰ ਚੰਡੀਗੜ੍ਹ ਵੱਲੋਂ BJP ਦਾ ਉਮੀਦਵਾਰ ਬਣਾਇਆ ਗਿਆ। ਲੋਕ ਸਭਾ ਨੂੰ ਲੈ ਕੇ BJP ਪਾਰਟੀ ਵੱਲੋਂ ਕਈ ਟਿਕਟਾਂ ਐਲਾਨੀਆਂ ਗਈਆਂ ਹਨ। ਸੰਜੇ ਟੰਡਨ, ਹਾਂਜੀ, ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਤੋਂ BJP ਪਾਰਟੀ ਵੱਲੋਂ ਇਲੈਕਸ਼ਨ ਲੜਨਗੇ। ਦੱਸ ਦਈਏ ਕਿ ਚੰਡੀਗੜ੍ਹ ਦੀ ਇੱਕ ਹੀ ਲੋਕ ਸਭਾ ਸੀਟ ਹੈ, ਜਿਸ ਤੋਂ ਕਿ ਸੰਜੇ ਟੰਡਨ ਨੂੰ BJP ਪਾਰਟੀ ਵੱਲੋਂ ਉਮੀਦਵਾਰ ਬਣਾਇਆ ਗਿਆ ਹੈ। ਸੰਜੇ ਟੰਡਨ ਲੜਨਗੇ ਇਸ ਵਾਰ ਲੋਕ ਸਭਾ ਦਾ ਇਲੈਕਸ਼ਨ ਚੰਡੀਗੜ੍ਹ ਤੋਂ। ਕਿਰਨ ਖੇਰ ਦੀ ਇਸ ਵਾਰ ਟਿਕਟ ਕੱਟੀ ਗਈ ਹੈ। ਉਸ ਦੀ ਜਗ੍ਹਾ ਬਲਰਾਮ ਜੀ ਦਾਸ ਦੇ ਬੇਟੇ ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਦਾ ਇਲੈਕਸ਼ਨ BJP ਪਾਰਟੀ ਵੱਲੋਂ ਲੜਨਗੇ। ਸੰਜੇ ਟੰਡਨ ਨੂੰ ਚੰਡੀਗੜ੍ਹ ਵੱਲੋਂ BJP ਦਾ ਉਮੀਦਵਾਰ ਬਣਾਇਆ ਗਿਆ। ਲੋਕ ਸਭਾ ਨੂੰ ਲੈ ਕੇ BJP ਪਾਰਟੀ ਵੱਲੋਂ ਕਈ ਟਿਕਟਾਂ ਐਲਾਨੀਆਂ ਗਈਆਂ ਹਨ। ਸੰਜੇ ਟੰਡਨ, ਹਾਂਜੀ, ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਤੋਂ BJP ਪਾਰਟੀ ਵੱਲੋਂ ਇਲੈਕਸ਼ਨ ਲੜਨਗੇ। ਦੱਸ ਦਈਏ ਕਿ ਚੰਡੀਗੜ੍ਹ ਦੀ ਇੱਕ ਹੀ ਲੋਕ ਸਭਾ ਸੀਟ ਹੈ, ਜਿਸ ਤੋਂ ਕਿ ਸੰਜੇ ਟੰਡਨ ਨੂੰ BJP ਪਾਰਟੀ ਵੱਲੋਂ ਉਮੀਦਵਾਰ ਬਣਾਇਆ ਗਿਆ ਹੈ। ਸੰਜੇ ਟੰਡਨ ਲੜਨਗੇ ਇਸ ਵਾਰ ਲੋਕ ਸਭਾ ਦਾ ਇਲੈਕਸ਼ਨ ਚੰਡੀਗੜ੍ਹ ਤੋਂ। ਕਿਰਨ ਖੇਰ ਦੀ ਇਸ ਵਾਰ ਟਿਕਟ ਕੱਟੀ ਗਈ ਹੈ। ਉਸ ਦੀ ਜਗ੍ਹਾ ਬਲਰਾਮ ਜੀ ਦਾਸ ਦੇ ਬੇਟੇ ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਦਾ ਇਲੈਕਸ਼ਨ BJP ਪਾਰਟੀ ਵੱਲੋਂ ਲੜਨਗੇ। ਸੰਜੇ ਟੰਡਨ ਨੂੰ ਚੰਡੀਗੜ੍ਹ ਵੱਲੋਂ BJP ਦਾ ਉਮੀਦਵਾਰ ਬਣਾਇਆ ਗਿਆ। ਲੋਕ ਸਭਾ ਨੂੰ ਲੈ ਕੇ BJP ਪਾਰਟੀ ਵੱਲੋਂ ਕਈ ਟਿਕਟਾਂ ਐਲਾਨੀਆਂ ਗਈਆਂ ਹਨ। ਸੰਜੇ ਟੰਡਨ, ਹਾਂਜੀ, ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਤੋਂ BJP ਪਾਰਟੀ ਵੱਲੋਂ ਇਲੈਕਸ਼ਨ ਲੜਨਗੇ। ਦੱਸ ਦਈਏ ਕਿ ਚੰਡੀਗੜ੍ਹ ਦੀ ਇੱਕ ਹੀ ਲੋਕ ਸਭਾ ਸੀਟ ਹੈ, ਜਿਸ ਤੋਂ ਕਿ ਸੰਜੇ ਟੰਡਨ ਨੂੰ BJP ਪਾਰਟੀ ਵੱਲੋਂ ਉਮੀਦਵਾਰ ਬਣਾਇਆ ਗਿਆ ਹੈ। ਸੰਜੇ ਟੰਡਨ ਲੜਨਗੇ ਇਸ ਵਾਰ ਲੋਕ ਸਭਾ ਦਾ ਇਲੈਕਸ਼ਨ ਚੰਡੀਗੜ੍ਹ ਤੋਂ। ਕਿਰਨ ਖੇਰ ਦੀ ਇਸ ਵਾਰ ਟਿਕਟ ਕੱਟੀ ਗਈ ਹੈ। ਉਸ ਦੀ ਜਗ੍ਹਾ ਬਲਰਾਮ ਜੀ ਦਾਸ ਦੇ ਬੇਟੇ ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਦਾ ਇਲੈਕਸ਼ਨ BJP ਪਾਰਟੀ ਵੱਲੋਂ ਲੜਨਗੇ। ਸੰਜੇ ਟੰਡਨ ਨੂੰ ਚੰਡੀਗੜ੍ਹ ਵੱਲੋਂ BJP ਦਾ ਉਮੀਦਵਾਰ ਬਣਾਇਆ ਗਿਆ। ਲੋਕ ਸਭਾ ਨੂੰ ਲੈ ਕੇ BJP ਪਾਰਟੀ ਵੱਲੋਂ ਕਈ ਟਿਕਟਾਂ ਐਲਾਨੀਆਂ ਗਈਆਂ ਹਨ। ਸੰਜੇ ਟੰਡਨ, ਹਾਂਜੀ, ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਤੋਂ BJP ਪਾਰਟੀ ਵੱਲੋਂ ਇਲੈਕਸ਼ਨ ਲੜਨਗੇ। ਦੱਸ ਦਈਏ ਕਿ ਚੰਡੀਗੜ੍ਹ ਦੀ ਇੱਕ ਹੀ ਲੋਕ ਸਭਾ ਸੀਟ ਹੈ, ਜਿਸ ਤੋਂ ਕਿ ਸੰਜੇ ਟੰਡਨ ਨੂੰ BJP ਪਾਰਟੀ ਵੱਲੋਂ ਉਮੀਦਵਾਰ ਬਣਾਇਆ ਗਿਆ ਹੈ। ਸੰਜੇ ਟੰਡਨ ਲੜਨਗੇ ਇਸ ਵਾਰ ਲੋਕ ਸਭਾ ਦਾ ਇਲੈਕਸ਼ਨ ਚੰਡੀਗੜ੍ਹ ਤੋਂ। ਕਿਰਨ ਖੇਰ ਦੀ ਇਸ ਵਾਰ ਟਿਕਟ ਕੱਟੀ ਗਈ ਹੈ। ਉਸ ਦੀ ਜਗ੍ਹਾ ਬਲਰਾਮ ਜੀ ਦਾਸ ਦੇ ਬੇਟੇ ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਦਾ ਇਲੈਕਸ਼ਨ BJP ਪਾਰਟੀ ਵੱਲੋਂ ਲੜਨਗੇ। ਸੰਜੇ ਟੰਡਨ ਨੂੰ ਚੰਡੀਗੜ੍ਹ ਵੱਲੋਂ BJP ਦਾ ਉਮੀਦਵਾਰ ਬਣਾਇਆ ਗਿਆ।
ਲੋਕ ਸਭਾ ਨੂੰ ਲੈ ਕੇ BJP ਪਾਰਟੀ ਵੱਲੋਂ ਕਈ ਟਿਕਟਾਂ ਐਲਾਨੀਆਂ ਗਈਆਂ ਹਨ। ਸੰਜੇ ਟੰਡਨ, ਹਾਂਜੀ, ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਤੋਂ BJP ਪਾਰਟੀ ਵੱਲੋਂ ਇਲੈਕਸ਼ਨ ਲੜਨਗੇ। ਦੱਸ ਦਈਏ ਕਿ ਚੰਡੀਗੜ੍ਹ ਦੀ ਇੱਕ ਹੀ ਲੋਕ ਸਭਾ ਸੀਟ ਹੈ, ਜਿਸ ਤੋਂ ਕਿ ਸੰਜੇ ਟੰਡਨ ਨੂੰ BJP ਪਾਰਟੀ ਵੱਲੋਂ ਉਮੀਦਵਾਰ ਬਣਾਇਆ ਗਿਆ ਹੈ। ਸੰਜੇ ਟੰਡਨ ਲੜਨਗੇ ਇਸ ਵਾਰ ਲੋਕ ਸਭਾ ਦਾ ਇਲੈਕਸ਼ਨ ਚੰਡੀਗੜ੍ਹ ਤੋਂ। ਕਿਰਨ ਖੇਰ ਦੀ ਇਸ ਵਾਰ ਟਿਕਟ ਕੱਟੀ ਗਈ ਹੈ, ਉਸ ਦੀ ਜਗ੍ਹਾ ਬਲਰਾਮ ਜੀ ਦਾਸ ਦੇ ਬੇਟੇ ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਦਾ ਇਲੈਕਸ਼ਨ BJP ਪਾਰਟੀ ਵੱਲੋਂ ਲੜਨਗੇ। ਸੰਜੇ ਟੰਡਨ ਨੂੰ ਚੰਡੀਗੜ੍ਹ ਵੱਲੋਂ BJP ਦਾ ਉਮੀਦਵਾਰ ਬਣਾਇਆ ਗਿਆ। ਲੋਕ ਸਭਾ ਨੂੰ ਲੈ ਕੇ BJP ਪਾਰਟੀ ਵੱਲੋਂ ਕਈ ਟਿਕਟਾਂ ਐਲਾਨੀਆਂ ਗਈਆਂ ਹਨ। ਸੰਜੇ ਟੰਡਨ, ਹਾਂਜੀ, ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਤੋਂ BJP ਪਾਰਟੀ ਵੱਲੋਂ ਇਲੈਕਸ਼ਨ ਲੜਨਗੇ। ਦੱਸ ਦਈਏ ਕਿ ਚੰਡੀਗੜ੍ਹ ਦੀ ਇੱਕ ਹੀ ਲੋਕ ਸਭਾ ਸੀਟ ਹੈ, ਜਿਸ ਤੋਂ ਕਿ ਸੰਜੇ ਟੰਡਨ ਨੂੰ BJP ਪਾਰਟੀ ਵੱਲੋਂ ਉਮੀਦਵਾਰ ਬਣਾਇਆ ਗਿਆ ਹੈ। ਸੰਜੇ ਟੰਡਨ ਲੜਨਗੇ ਇਸ ਵਾਰ ਲੋਕ ਸਭਾ ਦਾ ਇਲੈਕਸ਼ਨ ਚੰਡੀਗੜ੍ਹ ਤੋਂ। ਕਿਰਨ ਖੇਰ ਦੀ ਇਸ ਵਾਰ ਟਿਕਟ ਕੱਟੀ ਗਈ ਹੈ, ਉਸ ਦੀ ਜਗ੍ਹਾ ਬਲਰਾਮ ਜੀ ਦਾਸ ਦੇ ਬੇਟੇ ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਦਾ ਇਲੈਕਸ਼ਨ BJP ਪਾਰਟੀ ਵੱਲੋਂ ਲੜਨਗੇ। ਸੰਜੇ ਟੰਡਨ ਨੂੰ ਚੰਡੀਗੜ੍ਹ ਵੱਲੋਂ BJP ਦਾ ਉਮੀਦਵਾਰ ਬਣਾਇਆ ਗਿਆ। ਲੋਕ ਸਭਾ ਨੂੰ ਲੈ ਕੇ BJP ਪਾਰਟੀ ਵੱਲੋਂ ਕਈ ਟਿਕਟਾਂ ਐਲਾਨੀਆਂ ਗਈਆਂ ਹਨ। ਸੰਜੇ ਟੰਡਨ, ਹਾਂਜੀ, ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਤੋਂ BJP ਪਾਰਟੀ ਵੱਲੋਂ ਇਲੈਕਸ਼ਨ ਲੜਨਗੇ। ਦੱਸ ਦਈਏ ਕਿ ਚੰਡੀਗੜ੍ਹ ਦੀ ਇੱਕ ਹੀ ਲੋਕ ਸਭਾ ਸੀਟ ਹੈ, ਜਿਸ ਤੋਂ ਕਿ ਸੰਜੇ ਟੰਡਨ ਨੂੰ BJP ਪਾਰਟੀ ਵੱਲੋਂ ਉਮੀਦਵਾਰ ਬਣਾਇਆ ਗਿਆ ਹੈ। ਸੰਜੇ ਟੰਡਨ ਲੜਨਗੇ ਇਸ ਵਾਰ ਲੋਕ ਸਭਾ ਦਾ ਇਲੈਕਸ਼ਨ ਚੰਡੀਗੜ੍ਹ ਤੋਂ। ਕਿਰਨ ਖੇਰ ਦੀ ਇਸ ਵਾਰ ਟਿਕਟ ਕੱਟੀ ਗਈ ਹੈ, ਉਸ ਦੀ ਜਗ੍ਹਾ ਬਲਰਾਮ ਜੀ ਦਾਸ ਦੇ ਬੇਟੇ ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਦਾ ਇਲੈਕਸ਼ਨ BJP ਪਾਰਟੀ ਵੱਲੋਂ ਲੜਨਗੇ। ਸੰਜੇ ਟੰਡਨ ਨੂੰ ਚੰਡੀਗੜ੍ਹ ਵੱਲੋਂ BJP ਦਾ ਉਮੀਦਵਾਰ ਬਣਾਇਆ ਗਿਆ। ਲੋਕ ਸਭਾ ਨੂੰ ਲੈ ਕੇ BJP ਪਾਰਟੀ ਵੱਲੋਂ ਕਈ ਟਿਕਟਾਂ ਐਲਾਨੀਆਂ ਗਈਆਂ ਹਨ। ਸੰਜੇ ਟੰਡਨ, ਹਾਂਜੀ, ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਤੋਂ BJP ਪਾਰਟੀ ਵੱਲੋਂ ਇਲੈਕਸ਼ਨ ਲੜਨਗੇ। ਦੱਸ ਦਈਏ ਕਿ ਚੰਡੀਗੜ੍ਹ ਦੀ ਇੱਕ ਹੀ ਲੋਕ ਸਭਾ ਸੀਟ ਹੈ, ਜਿਸ ਤੋਂ ਕਿ ਸੰਜੇ ਟੰਡਨ ਨੂੰ BJP ਪਾਰਟੀ ਵੱਲੋਂ ਉਮੀਦਵਾਰ ਬਣਾਇਆ ਗਿਆ ਹੈ। ਸੰਜੇ ਟੰਡਨ ਲੜਨਗੇ ਇਸ ਵਾਰ ਲੋਕ ਸਭਾ ਦਾ ਇਲੈਕਸ਼ਨ ਚੰਡੀਗੜ੍ਹ ਤੋਂ। ਕਿਰਨ ਖੇਰ ਦੀ ਇਸ ਵਾਰ ਟਿਕਟ ਕੱਟੀ ਗਈ ਹੈ, ਉਸ ਦੀ ਜਗ੍ਹਾ ਬਲਰਾਮ ਜੀ ਦਾਸ ਦੇ ਬੇਟੇ ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਦਾ ਇਲੈਕਸ਼ਨ BJP ਪਾਰਟੀ ਵੱਲੋਂ ਲੜਨਗੇ। ਸੰਜੇ ਟੰਡਨ ਨੂੰ ਚੰਡੀਗੜ੍ਹ ਵੱਲੋਂ BJP ਦਾ ਉਮੀਦਵਾਰ ਬਣਾਇਆ ਗਿਆ। ਲੋਕ ਸਭਾ ਨੂੰ ਲੈ ਕੇ BJP ਪਾਰਟੀ ਵੱਲੋਂ ਕਈ ਟਿਕਟਾਂ ਐਲਾਨੀਆਂ ਗਈਆਂ ਹਨ। ਸੰਜੇ ਟੰਡਨ, ਹਾਂਜੀ, ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਤੋਂ BJP ਪਾਰਟੀ ਵੱਲੋਂ ਇਲੈਕਸ਼ਨ ਲੜਨਗੇ। ਦੱਸ ਦਈਏ ਕਿ ਚੰਡੀਗੜ੍ਹ ਦੀ ਇੱਕ ਹੀ ਲੋਕ ਸਭਾ ਸੀਟ ਹੈ, ਜਿਸ ਤੋਂ ਕਿ ਸੰਜੇ ਟੰਡਨ ਨੂੰ BJP ਪਾਰਟੀ ਵੱਲੋਂ ਉਮੀਦਵਾਰ ਬਣਾਇਆ ਗਿਆ ਹੈ। ਸੰਜੇ ਟੰਡਨ ਲੜਨਗੇ ਇਸ ਵਾਰ ਲੋਕ ਸਭਾ ਦਾ ਇਲੈਕਸ਼ਨ ਚੰਡੀਗੜ੍ਹ ਤੋਂ। ਕਿਰਨ ਖੇਰ ਦੀ ਇਸ ਵਾਰ ਟਿਕਟ ਕੱਟੀ ਗਈ ਹੈ, ਉਸ ਦੀ ਜਗ੍ਹਾ ਬਲਰਾਮ ਜੀ ਦਾਸ ਦੇ ਬੇਟੇ ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਦਾ ਇਲੈਕਸ਼ਨ BJP ਪਾਰਟੀ ਵੱਲੋਂ ਲੜਨਗੇ। ਸੰਜੇ ਟੰਡਨ ਨੂੰ ਚੰਡੀਗੜ੍ਹ ਵੱਲੋਂ BJP ਦਾ ਉਮੀਦਵਾਰ ਬਣਾਇਆ ਗਿਆ। ਲੋਕ ਸਭਾ ਨੂੰ ਲੈ ਕੇ BJP ਪਾਰਟੀ ਵੱਲੋਂ ਕਈ ਟਿਕਟਾਂ ਐਲਾਨੀਆਂ ਗਈਆਂ ਹਨ। ਸੰਜੇ ਟੰਡਨ, ਹਾਂਜੀ, ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਤੋਂ BJP ਪਾਰਟੀ ਵੱਲੋਂ ਇਲੈਕਸ਼ਨ ਲੜਨਗੇ। ਦੱਸ ਦਈਏ ਕਿ ਚੰਡੀਗੜ੍ਹ ਦੀ ਇੱਕ ਹੀ ਲੋਕ ਸਭਾ ਸੀਟ ਹੈ, ਜਿਸ ਤੋਂ ਕਿ ਸੰਜੇ ਟੰਡਨ ਨੂੰ BJP ਪਾਰਟੀ ਵੱਲੋਂ ਉਮੀਦਵਾਰ ਬਣਾਇਆ ਗਿਆ ਹੈ। ਸੰਜੇ ਟੰਡਨ ਲੜਨਗੇ ਇਸ ਵਾਰ ਲੋਕ ਸਭਾ ਦਾ ਇਲੈਕਸ਼ਨ ਚੰਡੀਗੜ੍ਹ ਤੋਂ।
ਕਿਰਨ ਖੇਰ ਦੀ ਇਸ ਵਾਰ ਟਿਕਟ ਕੱਟੀ ਗਈ ਹੈ। ਉਸ ਦੀ ਜਗ੍ਹਾ ਬਲਰਾਮ ਜੀ ਦਾਸ ਦੇ ਬੇਟੇ ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਦਾ ਇਲੈਕਸ਼ਨ BJP ਪਾਰਟੀ ਵੱਲੋਂ ਲੜਨਗੇ। ਸੰਜੇ ਟੰਡਨ ਨੂੰ ਚੰਡੀਗੜ੍ਹ ਵੱਲੋਂ BJP ਦਾ ਉਮੀਦਵਾਰ ਬਣਾਇਆ ਗਿਆ। ਲੋਕ ਸਭਾ ਨੂੰ ਲੈ ਕੇ BJP ਪਾਰਟੀ ਵੱਲੋਂ ਕਈ ਟਿਕਟਾਂ ਐਲਾਨੀਆਂ ਗਈਆਂ ਹਨ। ਸੰਜੇ ਟੰਡਨ, ਹਾਂਜੀ, ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਤੋਂ BJP ਪਾਰਟੀ ਵੱਲੋਂ ਇਲੈਕਸ਼ਨ ਲੜਨਗੇ। ਦੱਸ ਦਈਏ ਕਿ ਚੰਡੀਗੜ੍ਹ ਦੀ ਇੱਕ ਹੀ ਲੋਕ ਸਭਾ ਸੀਟ ਹੈ, ਜਿਸ ਤੋਂ ਕਿ ਸੰਜੇ ਟੰਡਨ ਨੂੰ BJP ਪਾਰਟੀ ਵੱਲੋਂ ਉਮੀਦਵਾਰ ਬਣਾਇਆ ਗਿਆ ਹੈ। ਸੰਜੇ ਟੰਡਨ ਲੜਨਗੇ ਇਸ ਵਾਰ ਲੋਕ ਸਭਾ ਦਾ ਇਲੈਕਸ਼ਨ ਚੰਡੀਗੜ੍ਹ ਤੋਂ। ਕਿਰਨ ਖੇਰ ਦੀ ਇਸ ਵਾਰ ਟਿਕਟ ਕੱਟੀ ਗਈ ਹੈ। ਉਸ ਦੀ ਜਗ੍ਹਾ ਬਲਰਾਮ ਜੀ ਦਾਸ ਦੇ ਬੇਟੇ ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਦਾ ਇਲੈਕਸ਼ਨ BJP ਪਾਰਟੀ ਵੱਲੋਂ ਲੜਨਗੇ। ਸੰਜੇ ਟੰਡਨ ਨੂੰ ਚੰਡੀਗੜ੍ਹ ਵੱਲੋਂ BJP ਦਾ ਉਮੀਦਵਾਰ ਬਣਾਇਆ ਗਿਆ। ਲੋਕ ਸਭਾ ਨੂੰ ਲੈ ਕੇ BJP ਪਾਰਟੀ ਵੱਲੋਂ ਕਈ ਟਿਕਟਾਂ ਐਲਾਨੀਆਂ ਗਈਆਂ ਹਨ। ਸੰਜੇ ਟੰਡਨ, ਹਾਂਜੀ, ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਤੋਂ BJP ਪਾਰਟੀ ਵੱਲੋਂ ਇਲੈਕਸ਼ਨ ਲੜਨਗੇ। ਦੱਸ ਦਈਏ ਕਿ ਚੰਡੀਗੜ੍ਹ ਦੀ ਇੱਕ ਹੀ ਲੋਕ ਸਭਾ ਸੀਟ ਹੈ, ਜਿਸ ਤੋਂ ਕਿ ਸੰਜੇ ਟੰਡਨ ਨੂੰ BJP ਪਾਰਟੀ ਵੱਲੋਂ ਉਮੀਦਵਾਰ ਬਣਾਇਆ ਗਿਆ ਹੈ। ਸੰਜੇ ਟੰਡਨ ਲੜਨਗੇ ਇਸ ਵਾਰ ਲੋਕ ਸਭਾ ਦਾ ਇਲੈਕਸ਼ਨ ਚੰਡੀਗੜ੍ਹ ਤੋਂ। ਕਿਰਨ ਖੇਰ ਦੀ ਇਸ ਵਾਰ ਟਿਕਟ ਕੱਟੀ ਗਈ ਹੈ। ਉਸ ਦੀ ਜਗ੍ਹਾ ਬਲਰਾਮ ਜੀ ਦਾਸ ਦੇ ਬੇਟੇ ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਦਾ ਇਲੈਕਸ਼ਨ BJP ਪਾਰਟੀ ਵੱਲੋਂ ਲੜਨਗੇ। ਸੰਜੇ ਟੰਡਨ ਨੂੰ ਚੰਡੀਗੜ੍ਹ ਵੱਲੋਂ BJP ਦਾ ਉਮੀਦਵਾਰ ਬਣਾਇਆ ਗਿਆ। ਲੋਕ ਸਭਾ ਨੂੰ ਲੈ ਕੇ BJP ਪਾਰਟੀ ਵੱਲੋਂ ਕਈ ਟਿਕਟਾਂ ਐਲਾਨੀਆਂ ਗਈਆਂ ਹਨ। ਸੰਜੇ ਟੰਡਨ, ਹਾਂਜੀ, ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਤੋਂ BJP ਪਾਰਟੀ ਵੱਲੋਂ ਇਲੈਕਸ਼ਨ ਲੜਨਗੇ। ਦੱਸ ਦਈਏ ਕਿ ਚੰਡੀਗੜ੍ਹ ਦੀ ਇੱਕ ਹੀ ਲੋਕ ਸਭਾ ਸੀਟ ਹੈ, ਜਿਸ ਤੋਂ ਕਿ ਸੰਜੇ ਟੰਡਨ ਨੂੰ BJP ਪਾਰਟੀ ਵੱਲੋਂ ਉਮੀਦਵਾਰ ਬਣਾਇਆ ਗਿਆ ਹੈ। ਸੰਜੇ ਟੰਡਨ ਲੜਨਗੇ ਇਸ ਵਾਰ ਲੋਕ ਸਭਾ ਦਾ ਇਲੈਕਸ਼ਨ ਚੰਡੀਗੜ੍ਹ ਤੋਂ। ਕਿਰਨ ਖੇਰ ਦੀ ਇਸ ਵਾਰ ਟਿਕਟ ਕੱਟੀ ਗਈ ਹੈ। ਉਸ ਦੀ ਜਗ੍ਹਾ ਬਲਰਾਮ ਜੀ ਦਾਸ ਦੇ ਬੇਟੇ ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਦਾ ਇਲੈਕਸ਼ਨ BJP ਪਾਰਟੀ ਵੱਲੋਂ ਲੜਨਗੇ। ਸੰਜੇ ਟੰਡਨ ਨੂੰ ਚੰਡੀਗੜ੍ਹ ਵੱਲੋਂ BJP ਦਾ ਉਮੀਦਵਾਰ ਬਣਾਇਆ ਗਿਆ। ਲੋਕ ਸਭਾ ਨੂੰ ਲੈ ਕੇ BJP ਪਾਰਟੀ ਵੱਲੋਂ ਕਈ ਟਿਕਟਾਂ ਐਲਾਨੀਆਂ ਗਈਆਂ ਹਨ। ਸੰਜੇ ਟੰਡਨ, ਹਾਂਜੀ, ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਤੋਂ BJP ਪਾਰਟੀ ਵੱਲੋਂ ਇਲੈਕਸ਼ਨ ਲੜਨਗੇ। ਦੱਸ ਦਈਏ ਕਿ ਚੰਡੀਗੜ੍ਹ ਦੀ ਇੱਕ ਹੀ ਲੋਕ ਸਭਾ ਸੀਟ ਹੈ, ਜਿਸ ਤੋਂ ਕਿ ਸੰਜੇ ਟੰਡਨ ਨੂੰ BJP ਪਾਰਟੀ ਵੱਲੋਂ ਉਮੀਦਵਾਰ ਬਣਾਇਆ ਗਿਆ ਹੈ। ਸੰਜੇ ਟੰਡਨ ਲੜਨਗੇ ਇਸ ਵਾਰ ਲੋਕ ਸਭਾ ਦਾ ਇਲੈਕਸ਼ਨ ਚੰਡੀਗੜ੍ਹ ਤੋਂ। ਕਿਰਨ ਖੇਰ ਦੀ ਇਸ ਵਾਰ ਟਿਕਟ ਕੱਟੀ ਗਈ ਹੈ। ਉਸ ਦੀ ਜਗ੍ਹਾ ਬਲਰਾਮ ਜੀ ਦਾਸ ਦੇ ਬੇਟੇ ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਦਾ ਇਲੈਕਸ਼ਨ BJP ਪਾਰਟੀ ਵੱਲੋਂ ਲੜਨਗੇ। ਸੰਜੇ ਟੰਡਨ ਨੂੰ ਚੰਡੀਗੜ੍ਹ ਵੱਲੋਂ BJP ਦਾ ਉਮੀਦਵਾਰ ਬਣਾਇਆ ਗਿਆ। ਲੋਕ ਸਭਾ ਨੂੰ ਲੈ ਕੇ BJP ਪਾਰਟੀ ਵੱਲੋਂ ਕਈ ਟਿਕਟਾਂ ਐਲਾਨੀਆਂ ਗਈਆਂ ਹਨ। ਸੰਜੇ ਟੰਡਨ, ਹਾਂਜੀ, ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਤੋਂ BJP ਪਾਰਟੀ ਵੱਲੋਂ ਇਲੈਕਸ਼ਨ ਲੜਨਗੇ। ਦੱਸ ਦਈਏ ਕਿ ਚੰਡੀਗੜ੍ਹ ਦੀ ਇੱਕ ਹੀ ਲੋਕ ਸਭਾ ਸੀਟ ਹੈ, ਜਿਸ ਤੋਂ ਕਿ ਸੰਜੇ ਟੰਡਨ ਨੂੰ BJP ਪਾਰਟੀ ਵੱਲੋਂ ਉਮੀਦਵਾਰ ਬਣਾਇਆ ਗਿਆ ਹੈ। ਸੰਜੇ ਟੰਡਨ ਲੜਨਗੇ ਇਸ ਵਾਰ ਲੋਕ ਸਭਾ ਦਾ ਇਲੈਕਸ਼ਨ ਚੰਡੀਗੜ੍ਹ ਤੋਂ। ਕਿਰਨ ਖੇਰ ਦੀ ਇਸ ਵਾਰ ਟਿਕਟ ਕੱਟੀ ਗਈ ਹੈ। ਉਸ ਦੀ ਜਗ੍ਹਾ ਬਲਰਾਮ ਜੀ ਦਾਸ ਦੇ ਬੇਟੇ ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਦਾ ਇਲੈਕਸ਼ਨ BJP ਪਾਰਟੀ ਵੱਲੋਂ ਲੜਨਗੇ। ਸੰਜੇ ਟੰਡਨ ਨੂੰ ਚੰਡੀਗੜ੍ਹ ਵੱਲੋਂ BJP ਦਾ ਉਮੀਦਵਾਰ ਬਣਾਇਆ ਗਿਆ।
ਲੋਕ ਸਭਾ ਨੂੰ ਲੈ ਕੇ BJP ਪਾਰਟੀ ਵੱਲੋਂ ਕਈ ਟਿਕਟਾਂ ਐਲਾਨੀਆਂ ਗਈਆਂ ਹਨ। ਸੰਜੇ ਟੰਡਨ, ਹਾਂਜੀ, ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਤੋਂ BJP ਪਾਰਟੀ ਵੱਲੋਂ ਇਲੈਕਸ਼ਨ ਲੜਨਗੇ। ਦੱਸ ਦਈਏ ਕਿ ਚੰਡੀਗੜ੍ਹ ਦੀ ਇੱਕ ਹੀ ਲੋਕ ਸਭਾ ਸੀਟ ਹੈ, ਜਿਸ ਤੋਂ ਕਿ ਸੰਜੇ ਟੰਡਨ ਨੂੰ BJP ਪਾਰਟੀ ਵੱਲੋਂ ਉਮੀਦਵਾਰ ਬਣਾਇਆ ਗਿਆ ਹੈ। ਸੰਜੇ ਟੰਡਨ ਲੜਨਗੇ ਇਸ ਵਾਰ ਲੋਕ ਸਭਾ ਦਾ ਇਲੈਕਸ਼ਨ ਚੰਡੀਗੜ੍ਹ ਤੋਂ। ਕਿਰਨ ਖੇਰ ਦੀ ਇਸ ਵਾਰ ਟਿਕਟ ਕੱਟੀ ਗਈ ਹੈ, ਉਸ ਦੀ ਜਗ੍ਹਾ ਬਲਰਾਮ ਜੀ ਦਾਸ ਦੇ ਬੇਟੇ ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਦਾ ਇਲੈਕਸ਼ਨ BJP ਪਾਰਟੀ ਵੱਲੋਂ ਲੜਨਗੇ। ਸੰਜੇ ਟੰਡਨ ਨੂੰ ਚੰਡੀਗੜ੍ਹ ਵੱਲੋਂ BJP ਦਾ ਉਮੀਦਵਾਰ ਬਣਾਇਆ ਗਿਆ। ਲੋਕ ਸਭਾ ਨੂੰ ਲੈ ਕੇ BJP ਪਾਰਟੀ ਵੱਲੋਂ ਕਈ ਟਿਕਟਾਂ ਐਲਾਨੀਆਂ ਗਈਆਂ ਹਨ। ਸੰਜੇ ਟੰਡਨ, ਹਾਂਜੀ, ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਤੋਂ BJP ਪਾਰਟੀ ਵੱਲੋਂ ਇਲੈਕਸ਼ਨ ਲੜਨਗੇ। ਦੱਸ ਦਈਏ ਕਿ ਚੰਡੀਗੜ੍ਹ ਦੀ ਇੱਕ ਹੀ ਲੋਕ ਸਭਾ ਸੀਟ ਹੈ, ਜਿਸ ਤੋਂ ਕਿ ਸੰਜੇ ਟੰਡਨ ਨੂੰ BJP ਪਾਰਟੀ ਵੱਲੋਂ ਉਮੀਦਵਾਰ ਬਣਾਇਆ ਗਿਆ ਹੈ। ਸੰਜੇ ਟੰਡਨ ਲੜਨਗੇ ਇਸ ਵਾਰ ਲੋਕ ਸਭਾ ਦਾ ਇਲੈਕਸ਼ਨ ਚੰਡੀਗੜ੍ਹ ਤੋਂ। ਕਿਰਨ ਖੇਰ ਦੀ ਇਸ ਵਾਰ ਟਿਕਟ ਕੱਟੀ ਗਈ ਹੈ, ਉਸ ਦੀ ਜਗ੍ਹਾ ਬਲਰਾਮ ਜੀ ਦਾਸ ਦੇ ਬੇਟੇ ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਦਾ ਇਲੈਕਸ਼ਨ BJP ਪਾਰਟੀ ਵੱਲੋਂ ਲੜਨਗੇ। ਸੰਜੇ ਟੰਡਨ ਨੂੰ ਚੰਡੀਗੜ੍ਹ ਵੱਲੋਂ BJP ਦਾ ਉਮੀਦਵਾਰ ਬਣਾਇਆ ਗਿਆ। ਲੋਕ ਸਭਾ ਨੂੰ ਲੈ ਕੇ BJP ਪਾਰਟੀ ਵੱਲੋਂ ਕਈ ਟਿਕਟਾਂ ਐਲਾਨੀਆਂ ਗਈਆਂ ਹਨ। ਸੰਜੇ ਟੰਡਨ, ਹਾਂਜੀ, ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਤੋਂ BJP ਪਾਰਟੀ ਵੱਲੋਂ ਇਲੈਕਸ਼ਨ ਲੜਨਗੇ। ਦੱਸ ਦਈਏ ਕਿ ਚੰਡੀਗੜ੍ਹ ਦੀ ਇੱਕ ਹੀ ਲੋਕ ਸਭਾ ਸੀਟ ਹੈ, ਜਿਸ ਤੋਂ ਕਿ ਸੰਜੇ ਟੰਡਨ ਨੂੰ BJP ਪਾਰਟੀ ਵੱਲੋਂ ਉਮੀਦਵਾਰ ਬਣਾਇਆ ਗਿਆ ਹੈ। ਸੰਜੇ ਟੰਡਨ ਲੜਨਗੇ ਇਸ ਵਾਰ ਲੋਕ ਸਭਾ ਦਾ ਇਲੈਕਸ਼ਨ ਚੰਡੀਗੜ੍ਹ ਤੋਂ। ਕਿਰਨ ਖੇਰ ਦੀ ਇਸ ਵਾਰ ਟਿਕਟ ਕੱਟੀ ਗਈ ਹੈ, ਉਸ ਦੀ ਜਗ੍ਹਾ ਬਲਰਾਮ ਜੀ ਦਾਸ ਦੇ ਬੇਟੇ ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਦਾ ਇਲੈਕਸ਼ਨ BJP ਪਾਰਟੀ ਵੱਲੋਂ ਲੜਨਗੇ। ਸੰਜੇ ਟੰਡਨ ਨੂੰ ਚੰਡੀਗੜ੍ਹ ਵੱਲੋਂ BJP ਦਾ ਉਮੀਦਵਾਰ ਬਣਾਇਆ ਗਿਆ। ਲੋਕ ਸਭਾ ਨੂੰ ਲੈ ਕੇ BJP ਪਾਰਟੀ ਵੱਲੋਂ ਕਈ ਟਿਕਟਾਂ ਐਲਾਨੀਆਂ ਗਈਆਂ ਹਨ। ਸੰਜੇ ਟੰਡਨ, ਹਾਂਜੀ, ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਤੋਂ BJP ਪਾਰਟੀ ਵੱਲੋਂ ਇਲੈਕਸ਼ਨ ਲੜਨਗੇ। ਦੱਸ ਦਈਏ ਕਿ ਚੰਡੀਗੜ੍ਹ ਦੀ ਇੱਕ ਹੀ ਲੋਕ ਸਭਾ ਸੀਟ ਹੈ, ਜਿਸ ਤੋਂ ਕਿ ਸੰਜੇ ਟੰਡਨ ਨੂੰ BJP ਪਾਰਟੀ ਵੱਲੋਂ ਉਮੀਦਵਾਰ ਬਣਾਇਆ ਗਿਆ ਹੈ। ਸੰਜੇ ਟੰਡਨ ਲੜਨਗੇ ਇਸ ਵਾਰ ਲੋਕ ਸਭਾ ਦਾ ਇਲੈਕਸ਼ਨ ਚੰਡੀਗੜ੍ਹ ਤੋਂ। ਕਿਰਨ ਖੇਰ ਦੀ ਇਸ ਵਾਰ ਟਿਕਟ ਕੱਟੀ ਗਈ ਹੈ, ਉਸ ਦੀ ਜਗ੍ਹਾ ਬਲਰਾਮ ਜੀ ਦਾਸ ਦੇ ਬੇਟੇ ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਦਾ ਇਲੈਕਸ਼ਨ BJP ਪਾਰਟੀ ਵੱਲੋਂ ਲੜਨਗੇ। ਸੰਜੇ ਟੰਡਨ ਨੂੰ ਚੰਡੀਗੜ੍ਹ ਵੱਲੋਂ BJP ਦਾ ਉਮੀਦਵਾਰ ਬਣਾਇਆ ਗਿਆ। ਲੋਕ ਸਭਾ ਨੂੰ ਲੈ ਕੇ BJP ਪਾਰਟੀ ਵੱਲੋਂ ਕਈ ਟਿਕਟਾਂ ਐਲਾਨੀਆਂ ਗਈਆਂ ਹਨ। ਸੰਜੇ ਟੰਡਨ, ਹਾਂਜੀ, ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਤੋਂ BJP ਪਾਰਟੀ ਵੱਲੋਂ ਇਲੈਕਸ਼ਨ ਲੜਨਗੇ। ਦੱਸ ਦਈਏ ਕਿ ਚੰਡੀਗੜ੍ਹ ਦੀ ਇੱਕ ਹੀ ਲੋਕ ਸਭਾ ਸੀਟ ਹੈ, ਜਿਸ ਤੋਂ ਕਿ ਸੰਜੇ ਟੰਡਨ ਨੂੰ BJP ਪਾਰਟੀ ਵੱਲੋਂ ਉਮੀਦਵਾਰ ਬਣਾਇਆ ਗਿਆ ਹੈ। ਸੰਜੇ ਟੰਡਨ ਲੜਨਗੇ ਇਸ ਵਾਰ ਲੋਕ ਸਭਾ ਦਾ ਇਲੈਕਸ਼ਨ ਚੰਡੀਗੜ੍ਹ ਤੋਂ। ਕਿਰਨ ਖੇਰ ਦੀ ਇਸ ਵਾਰ ਟਿਕਟ ਕੱਟੀ ਗਈ ਹੈ, ਉਸ ਦੀ ਜਗ੍ਹਾ ਬਲਰਾਮ ਜੀ ਦਾਸ ਦੇ ਬੇਟੇ ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਦਾ ਇਲੈਕਸ਼ਨ BJP ਪਾਰਟੀ ਵੱਲੋਂ ਲੜਨਗੇ। ਸੰਜੇ ਟੰਡਨ ਨੂੰ ਚੰਡੀਗੜ੍ਹ ਵੱਲੋਂ BJP ਦਾ ਉਮੀਦਵਾਰ ਬਣਾਇਆ ਗਿਆ। ਲੋਕ ਸਭਾ ਨੂੰ ਲੈ ਕੇ BJP ਪਾਰਟੀ ਵੱਲੋਂ ਕਈ ਟਿਕਟਾਂ ਐਲਾਨੀਆਂ ਗਈਆਂ ਹਨ। ਸੰਜੇ ਟੰਡਨ, ਹਾਂਜੀ, ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਤੋਂ BJP ਪਾਰਟੀ ਵੱਲੋਂ ਇਲੈਕਸ਼ਨ ਲੜਨਗੇ। ਦੱਸ ਦਈਏ ਕਿ ਚੰਡੀਗੜ੍ਹ ਦੀ ਇੱਕ ਹੀ ਲੋਕ ਸਭਾ ਸੀਟ ਹੈ, ਜਿਸ ਤੋਂ ਕਿ ਸੰਜੇ ਟੰਡਨ ਨੂੰ BJP ਪਾਰਟੀ ਵੱਲੋਂ ਉਮੀਦਵਾਰ ਬਣਾਇਆ ਗਿਆ ਹੈ। ਸੰਜੇ ਟੰਡਨ ਲੜਨਗੇ ਇਸ ਵਾਰ ਲੋਕ ਸਭਾ ਦਾ ਇਲੈਕਸ਼ਨ ਚੰਡੀਗੜ੍ਹ ਤੋਂ।
ਕਿਰਨ ਖੇਰ ਦੀ ਇਸ ਵਾਰ ਟਿਕਟ ਕੱਟੀ ਗਈ ਹੈ। ਉਸ ਦੀ ਜਗ੍ਹਾ ਬਲਰਾਮ ਜੀ ਦਾਸ ਦੇ ਬੇਟੇ ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਦਾ ਇਲੈਕਸ਼ਨ BJP ਪਾਰਟੀ ਵੱਲੋਂ ਲੜਨਗੇ। ਸੰਜੇ ਟੰਡਨ ਨੂੰ ਚੰਡੀਗੜ੍ਹ ਵੱਲੋਂ BJP ਦਾ ਉਮੀਦਵਾਰ ਬਣਾਇਆ ਗਿਆ। ਲੋਕ ਸਭਾ ਨੂੰ ਲੈ ਕੇ BJP ਪਾਰਟੀ ਵੱਲੋਂ ਕਈ ਟਿਕਟਾਂ ਐਲਾਨੀਆਂ ਗਈਆਂ ਹਨ। ਸੰਜੇ ਟੰਡਨ, ਹਾਂਜੀ, ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਤੋਂ BJP ਪਾਰਟੀ ਵੱਲੋਂ ਇਲੈਕਸ਼ਨ ਲੜਨਗੇ। ਦੱਸ ਦਈਏ ਕਿ ਚੰਡੀਗੜ੍ਹ ਦੀ ਇੱਕ ਹੀ ਲੋਕ ਸਭਾ ਸੀਟ ਹੈ, ਜਿਸ ਤੋਂ ਕਿ ਸੰਜੇ ਟੰਡਨ ਨੂੰ BJP ਪਾਰਟੀ ਵੱਲੋਂ ਉਮੀਦਵਾਰ ਬਣਾਇਆ ਗਿਆ ਹੈ। ਸੰਜੇ ਟੰਡਨ ਲੜਨਗੇ ਇਸ ਵਾਰ ਲੋਕ ਸਭਾ ਦਾ ਇਲੈਕਸ਼ਨ ਚੰਡੀਗੜ੍ਹ ਤੋਂ। ਕਿਰਨ ਖੇਰ ਦੀ ਇਸ ਵਾਰ ਟਿਕਟ ਕੱਟੀ ਗਈ ਹੈ। ਉਸ ਦੀ ਜਗ੍ਹਾ ਬਲਰਾਮ ਜੀ ਦਾਸ ਦੇ ਬੇਟੇ ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਦਾ ਇਲੈਕਸ਼ਨ BJP ਪਾਰਟੀ ਵੱਲੋਂ ਲੜਨਗੇ। ਸੰਜੇ ਟੰਡਨ ਨੂੰ ਚੰਡੀਗੜ੍ਹ ਵੱਲੋਂ BJP ਦਾ ਉਮੀਦਵਾਰ ਬਣਾਇਆ ਗਿਆ। ਲੋਕ ਸਭਾ ਨੂੰ ਲੈ ਕੇ BJP ਪਾਰਟੀ ਵੱਲੋਂ ਕਈ ਟਿਕਟਾਂ ਐਲਾਨੀਆਂ ਗਈਆਂ ਹਨ। ਸੰਜੇ ਟੰਡਨ, ਹਾਂਜੀ, ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਤੋਂ BJP ਪਾਰਟੀ ਵੱਲੋਂ ਇਲੈਕਸ਼ਨ ਲੜਨਗੇ। ਦੱਸ ਦਈਏ ਕਿ ਚੰਡੀਗੜ੍ਹ ਦੀ ਇੱਕ ਹੀ ਲੋਕ ਸਭਾ ਸੀਟ ਹੈ, ਜਿਸ ਤੋਂ ਕਿ ਸੰਜੇ ਟੰਡਨ ਨੂੰ BJP ਪਾਰਟੀ ਵੱਲੋਂ ਉਮੀਦਵਾਰ ਬਣਾਇਆ ਗਿਆ ਹੈ। ਸੰਜੇ ਟੰਡਨ ਲੜਨਗੇ ਇਸ ਵਾਰ ਲੋਕ ਸਭਾ ਦਾ ਇਲੈਕਸ਼ਨ ਚੰਡੀਗੜ੍ਹ ਤੋਂ। ਕਿਰਨ ਖੇਰ ਦੀ ਇਸ ਵਾਰ ਟਿਕਟ ਕੱਟੀ ਗਈ ਹੈ। ਉਸ ਦੀ ਜਗ੍ਹਾ ਬਲਰਾਮ ਜੀ ਦਾਸ ਦੇ ਬੇਟੇ ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਦਾ ਇਲੈਕਸ਼ਨ BJP ਪਾਰਟੀ ਵੱਲੋਂ ਲੜਨਗੇ। ਸੰਜੇ ਟੰਡਨ ਨੂੰ ਚੰਡੀਗੜ੍ਹ ਵੱਲੋਂ BJP ਦਾ ਉਮੀਦਵਾਰ ਬਣਾਇਆ ਗਿਆ। ਲੋਕ ਸਭਾ ਨੂੰ ਲੈ ਕੇ BJP ਪਾਰਟੀ ਵੱਲੋਂ ਕਈ ਟਿਕਟਾਂ ਐਲਾਨੀਆਂ ਗਈਆਂ ਹਨ। ਸੰਜੇ ਟੰਡਨ, ਹਾਂਜੀ, ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਤੋਂ BJP ਪਾਰਟੀ ਵੱਲੋਂ ਇਲੈਕਸ਼ਨ ਲੜਨਗੇ। ਦੱਸ ਦਈਏ ਕਿ ਚੰਡੀਗੜ੍ਹ ਦੀ ਇੱਕ ਹੀ ਲੋਕ ਸਭਾ ਸੀਟ ਹੈ, ਜਿਸ ਤੋਂ ਕਿ ਸੰਜੇ ਟੰਡਨ ਨੂੰ BJP ਪਾਰਟੀ ਵੱਲੋਂ ਉਮੀਦਵਾਰ ਬਣਾਇਆ ਗਿਆ ਹੈ। ਸੰਜੇ ਟੰਡਨ ਲੜਨਗੇ ਇਸ ਵਾਰ ਲੋਕ ਸਭਾ ਦਾ ਇਲੈਕਸ਼ਨ ਚੰਡੀਗੜ੍ਹ ਤੋਂ। ਕਿਰਨ ਖੇਰ ਦੀ ਇਸ ਵਾਰ ਟਿਕਟ ਕੱਟੀ ਗਈ ਹੈ। ਉਸ ਦੀ ਜਗ੍ਹਾ ਬਲਰਾਮ ਜੀ ਦਾਸ ਦੇ ਬੇਟੇ ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਦਾ ਇਲੈਕਸ਼ਨ BJP ਪਾਰਟੀ ਵੱਲੋਂ ਲੜਨਗੇ। ਸੰਜੇ ਟੰਡਨ ਨੂੰ ਚੰਡੀਗੜ੍ਹ ਵੱਲੋਂ BJP ਦਾ ਉਮੀਦਵਾਰ ਬਣਾਇਆ ਗਿਆ। ਲੋਕ ਸਭਾ ਨੂੰ ਲੈ ਕੇ BJP ਪਾਰਟੀ ਵੱਲੋਂ ਕਈ ਟਿਕਟਾਂ ਐਲਾਨੀਆਂ ਗਈਆਂ ਹਨ। ਸੰਜੇ ਟੰਡਨ, ਹਾਂਜੀ, ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਤੋਂ BJP ਪਾਰਟੀ ਵੱਲੋਂ ਇਲੈਕਸ਼ਨ ਲੜਨਗੇ। ਦੱਸ ਦਈਏ ਕਿ ਚੰਡੀਗੜ੍ਹ ਦੀ ਇੱਕ ਹੀ ਲੋਕ ਸਭਾ ਸੀਟ ਹੈ, ਜਿਸ ਤੋਂ ਕਿ ਸੰਜੇ ਟੰਡਨ ਨੂੰ BJP ਪਾਰਟੀ ਵੱਲੋਂ ਉਮੀਦਵਾਰ ਬਣਾਇਆ ਗਿਆ ਹੈ। ਸੰਜੇ ਟੰਡਨ ਲੜਨਗੇ ਇਸ ਵਾਰ ਲੋਕ ਸਭਾ ਦਾ ਇਲੈਕਸ਼ਨ ਚੰਡੀਗੜ੍ਹ ਤੋਂ। ਕਿਰਨ ਖੇਰ ਦੀ ਇਸ ਵਾਰ ਟਿਕਟ ਕੱਟੀ ਗਈ ਹੈ। ਉਸ ਦੀ ਜਗ੍ਹਾ ਬਲਰਾਮ ਜੀ ਦਾਸ ਦੇ ਬੇਟੇ ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਦਾ ਇਲੈਕਸ਼ਨ BJP ਪਾਰਟੀ ਵੱਲੋਂ ਲੜਨਗੇ। ਸੰਜੇ ਟੰਡਨ ਨੂੰ ਚੰਡੀਗੜ੍ਹ ਵੱਲੋਂ BJP ਦਾ ਉਮੀਦਵਾਰ ਬਣਾਇਆ ਗਿਆ। ਲੋਕ ਸਭਾ ਨੂੰ ਲੈ ਕੇ BJP ਪਾਰਟੀ ਵੱਲੋਂ ਕਈ ਟਿਕਟਾਂ ਐਲਾਨੀਆਂ ਗਈਆਂ ਹਨ। ਸੰਜੇ ਟੰਡਨ, ਹਾਂਜੀ, ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਤੋਂ BJP ਪਾਰਟੀ ਵੱਲੋਂ ਇਲੈਕਸ਼ਨ ਲੜਨਗੇ। ਦੱਸ ਦਈਏ ਕਿ ਚੰਡੀਗੜ੍ਹ ਦੀ ਇੱਕ ਹੀ ਲੋਕ ਸਭਾ ਸੀਟ ਹੈ, ਜਿਸ ਤੋਂ ਕਿ ਸੰਜੇ ਟੰਡਨ ਨੂੰ BJP ਪਾਰਟੀ ਵੱਲੋਂ ਉਮੀਦਵਾਰ ਬਣਾਇਆ ਗਿਆ ਹੈ। ਸੰਜੇ ਟੰਡਨ ਲੜਨਗੇ ਇਸ ਵਾਰ ਲੋਕ ਸਭਾ ਦਾ ਇਲੈਕਸ਼ਨ ਚੰਡੀਗੜ੍ਹ ਤੋਂ। ਕਿਰਨ ਖੇਰ ਦੀ ਇਸ ਵਾਰ ਟਿਕਟ ਕੱਟੀ ਗਈ ਹੈ। ਉਸ ਦੀ ਜਗ੍ਹਾ ਬਲਰਾਮ ਜੀ ਦਾਸ ਦੇ ਬੇਟੇ ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਦਾ ਇਲੈਕਸ਼ਨ BJP ਪਾਰਟੀ ਵੱਲੋਂ ਲੜਨਗੇ। ਸੰਜੇ ਟੰਡਨ ਨੂੰ ਚੰਡੀਗੜ੍ਹ ਵੱਲੋਂ BJP ਦਾ ਉਮੀਦਵਾਰ ਬਣਾਇਆ ਗਿਆ।
ਲੋਕ ਸਭਾ ਨੂੰ ਲੈ ਕੇ BJP ਪਾਰਟੀ ਵੱਲੋਂ ਕਈ ਟਿਕਟਾਂ ਐਲਾਨੀਆਂ ਗਈਆਂ ਹਨ। ਸੰਜੇ ਟੰਡਨ, ਹਾਂਜੀ, ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਤੋਂ BJP ਪਾਰਟੀ ਵੱਲੋਂ ਇਲੈਕਸ਼ਨ ਲੜਨਗੇ। ਦੱਸ ਦਈਏ ਕਿ ਚੰਡੀਗੜ੍ਹ ਦੀ ਇੱਕ ਹੀ ਲੋਕ ਸਭਾ ਸੀਟ ਹੈ ਜਿਸ ਤੋਂ ਕਿ ਸੰਜੇ ਟੰਡਨ ਨੂੰ BJP ਪਾਰਟੀ ਵੱਲੋਂ ਉਮੀਦਵਾਰ ਬਣਾਇਆ ਗਿਆ ਹੈ। ਸੰਜੇ ਟੰਡਨ ਲੜਨਗੇ ਇਸ ਵਾਰ ਲੋਕ ਸਭਾ ਦਾ ਇਲੈਕਸ਼ਨ ਚੰਡੀਗੜ੍ਹ ਤੋਂ। ਕਿਰਨ ਖੇਰ ਦੀ ਇਸ ਵਾਰ ਟਿਕਟ ਕੱਟੀ ਗਈ ਹੈ, ਉਸ ਦੀ ਜਗ੍ਹਾ ਬਲਰਾਮ ਜੀ ਦਾਸ ਦੇ ਬੇਟੇ ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਦਾ ਇਲੈਕਸ਼ਨ BJP ਪਾਰਟੀ ਵੱਲੋਂ ਲੜਨਗੇ। ਸੰਜੇ ਟੰਡਨ ਨੂੰ ਚੰਡੀਗੜ੍ਹ ਵੱਲੋਂ BJP ਦਾ ਉਮੀਦਵਾਰ ਬਣਾਇਆ ਗਿਆ। ਲੋਕ ਸਭਾ ਨੂੰ ਲੈ ਕੇ BJP ਪਾਰਟੀ ਵੱਲੋਂ ਕਈ ਟਿਕਟਾਂ ਐਲਾਨੀਆਂ ਗਈਆਂ ਹਨ। ਸੰਜੇ ਟੰਡਨ, ਹਾਂਜੀ, ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਤੋਂ BJP ਪਾਰਟੀ ਵੱਲੋਂ ਇਲੈਕਸ਼ਨ ਲੜਨਗੇ। ਦੱਸ ਦਈਏ ਕਿ ਚੰਡੀਗੜ੍ਹ ਦੀ ਇੱਕ ਹੀ ਲੋਕ ਸਭਾ ਸੀਟ ਹੈ ਜਿਸ ਤੋਂ ਕਿ ਸੰਜੇ ਟੰਡਨ ਨੂੰ BJP ਪਾਰਟੀ ਵੱਲੋਂ ਉਮੀਦਵਾਰ ਬਣਾਇਆ ਗਿਆ ਹੈ। ਸੰਜੇ ਟੰਡਨ ਲੜਨਗੇ ਇਸ ਵਾਰ ਲੋਕ ਸਭਾ ਦਾ ਇਲੈਕਸ਼ਨ ਚੰਡੀਗੜ੍ਹ ਤੋਂ। ਕਿਰਨ ਖੇਰ ਦੀ ਇਸ ਵਾਰ ਟਿਕਟ ਕੱਟੀ ਗਈ ਹੈ, ਉਸ ਦੀ ਜਗ੍ਹਾ ਬਲਰਾਮ ਜੀ ਦਾਸ ਦੇ ਬੇਟੇ ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਦਾ ਇਲੈਕਸ਼ਨ BJP ਪਾਰਟੀ ਵੱਲੋਂ ਲੜਨਗੇ। ਸੰਜੇ ਟੰਡਨ ਨੂੰ ਚੰਡੀਗੜ੍ਹ ਵੱਲੋਂ BJP ਦਾ ਉਮੀਦਵਾਰ ਬਣਾਇਆ ਗਿਆ। ਲੋਕ ਸਭਾ ਨੂੰ ਲੈ ਕੇ BJP ਪਾਰਟੀ ਵੱਲੋਂ ਕਈ ਟਿਕਟਾਂ ਐਲਾਨੀਆਂ ਗਈਆਂ ਹਨ। ਸੰਜੇ ਟੰਡਨ, ਹਾਂਜੀ, ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਤੋਂ BJP ਪਾਰਟੀ ਵੱਲੋਂ ਇਲੈਕਸ਼ਨ ਲੜਨਗੇ। ਦੱਸ ਦਈਏ ਕਿ ਚੰਡੀਗੜ੍ਹ ਦੀ ਇੱਕ ਹੀ ਲੋਕ ਸਭਾ ਸੀਟ ਹੈ ਜਿਸ ਤੋਂ ਕਿ ਸੰਜੇ ਟੰਡਨ ਨੂੰ BJP ਪਾਰਟੀ ਵੱਲੋਂ ਉਮੀਦਵਾਰ ਬਣਾਇਆ ਗਿਆ ਹੈ। ਸੰਜੇ ਟੰਡਨ ਲੜਨਗੇ ਇਸ ਵਾਰ ਲੋਕ ਸਭਾ ਦਾ ਇਲੈਕਸ਼ਨ ਚੰਡੀਗੜ੍ਹ ਤੋਂ। ਕਿਰਨ ਖੇਰ ਦੀ ਇਸ ਵਾਰ ਟਿਕਟ ਕੱਟੀ ਗਈ ਹੈ, ਉਸ ਦੀ ਜਗ੍ਹਾ ਬਲਰਾਮ ਜੀ ਦਾਸ ਦੇ ਬੇਟੇ ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਦਾ ਇਲੈਕਸ਼ਨ BJP ਪਾਰਟੀ ਵੱਲੋਂ ਲੜਨਗੇ। ਸੰਜੇ ਟੰਡਨ ਨੂੰ ਚੰਡੀਗੜ੍ਹ ਵੱਲੋਂ BJP ਦਾ ਉਮੀਦਵਾਰ ਬਣਾਇਆ ਗਿਆ। ਲੋਕ ਸਭਾ ਨੂੰ ਲੈ ਕੇ BJP ਪਾਰਟੀ ਵੱਲੋਂ ਕਈ ਟਿਕਟਾਂ ਐਲਾਨੀਆਂ ਗਈਆਂ ਹਨ। ਸੰਜੇ ਟੰਡਨ, ਹਾਂਜੀ, ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਤੋਂ BJP ਪਾਰਟੀ ਵੱਲੋਂ ਇਲੈਕਸ਼ਨ ਲੜਨਗੇ। ਦੱਸ ਦਈਏ ਕਿ ਚੰਡੀਗੜ੍ਹ ਦੀ ਇੱਕ ਹੀ ਲੋਕ ਸਭਾ ਸੀਟ ਹੈ ਜਿਸ ਤੋਂ ਕਿ ਸੰਜੇ ਟੰਡਨ ਨੂੰ BJP ਪਾਰਟੀ ਵੱਲੋਂ ਉਮੀਦਵਾਰ ਬਣਾਇਆ ਗਿਆ ਹੈ। ਸੰਜੇ ਟੰਡਨ ਲੜਨਗੇ ਇਸ ਵਾਰ ਲੋਕ ਸਭਾ ਦਾ ਇਲੈਕਸ਼ਨ ਚੰਡੀਗੜ੍ਹ ਤੋਂ। ਕਿਰਨ ਖੇਰ ਦੀ ਇਸ ਵਾਰ ਟਿਕਟ ਕੱਟੀ ਗਈ ਹੈ, ਉਸ ਦੀ ਜਗ੍ਹਾ ਬਲਰਾਮ ਜੀ ਦਾਸ ਦੇ ਬੇਟੇ ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਦਾ ਇਲੈਕਸ਼ਨ BJP ਪਾਰਟੀ ਵੱਲੋਂ ਲੜਨਗੇ। ਸੰਜੇ ਟੰਡਨ ਨੂੰ ਚੰਡੀਗੜ੍ਹ ਵੱਲੋਂ BJP ਦਾ ਉਮੀਦਵਾਰ ਬਣਾਇਆ ਗਿਆ। ਲੋਕ ਸਭਾ ਨੂੰ ਲੈ ਕੇ BJP ਪਾਰਟੀ ਵੱਲੋਂ ਕਈ ਟਿਕਟਾਂ ਐਲਾਨੀਆਂ ਗਈਆਂ ਹਨ। ਸੰਜੇ ਟੰਡਨ, ਹਾਂਜੀ, ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਤੋਂ BJP ਪਾਰਟੀ ਵੱਲੋਂ ਇਲੈਕਸ਼ਨ ਲੜਨਗੇ। ਦੱਸ ਦਈਏ ਕਿ ਚੰਡੀਗੜ੍ਹ ਦੀ ਇੱਕ ਹੀ ਲੋਕ ਸਭਾ ਸੀਟ ਹੈ ਜਿਸ ਤੋਂ ਕਿ ਸੰਜੇ ਟੰਡਨ ਨੂੰ BJP ਪਾਰਟੀ ਵੱਲੋਂ ਉਮੀਦਵਾਰ ਬਣਾਇਆ ਗਿਆ ਹੈ। ਸੰਜੇ ਟੰਡਨ ਲੜਨਗੇ ਇਸ ਵਾਰ ਲੋਕ ਸਭਾ ਦਾ ਇਲੈਕਸ਼ਨ ਚੰਡੀਗੜ੍ਹ ਤੋਂ। ਕਿਰਨ ਖੇਰ ਦੀ ਇਸ ਵਾਰ ਟਿਕਟ ਕੱਟੀ ਗਈ ਹੈ, ਉਸ ਦੀ ਜਗ੍ਹਾ ਬਲਰਾਮ ਜੀ ਦਾਸ ਦੇ ਬੇਟੇ ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਦਾ ਇਲੈਕਸ਼ਨ BJP ਪਾਰਟੀ ਵੱਲੋਂ ਲੜਨਗੇ। ਸੰਜੇ ਟੰਡਨ ਨੂੰ ਚੰਡੀਗੜ੍ਹ ਵੱਲੋਂ BJP ਦਾ ਉਮੀਦਵਾਰ ਬਣਾਇਆ ਗਿਆ। ਲੋਕ ਸਭਾ ਨੂੰ ਲੈ ਕੇ BJP ਪਾਰਟੀ ਵੱਲੋਂ ਕਈ ਟਿਕਟਾਂ ਐਲਾਨੀਆਂ ਗਈਆਂ ਹਨ। ਸੰਜੇ ਟੰਡਨ, ਹਾਂਜੀ, ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਤੋਂ BJP ਪਾਰਟੀ ਵੱਲੋਂ ਇਲੈਕਸ਼ਨ ਲੜਨਗੇ। ਦੱਸ ਦਈਏ ਕਿ ਚੰਡੀਗੜ੍ਹ ਦੀ ਇੱਕ ਹੀ ਲੋਕ ਸਭਾ ਸੀਟ ਹੈ ਜਿਸ ਤੋਂ ਕਿ ਸੰਜੇ ਟੰਡਨ ਨੂੰ BJP ਪਾਰਟੀ ਵੱਲੋਂ ਉਮੀਦਵਾਰ ਬਣਾਇਆ ਗਿਆ ਹੈ। ਸੰਜੇ ਟੰਡਨ ਲੜਨਗੇ ਇਸ ਵਾਰ ਲੋਕ ਸਭਾ ਦਾ ਇਲੈਕਸ਼ਨ ਚੰਡੀਗੜ੍ਹ ਤੋਂ।
ਕਿਰਨ ਖੇਰ ਦੀ ਇਸ ਵਾਰ ਟਿਕਟ ਕੱਟੀ ਗਈ ਹੈ। ਉਸ ਦੀ ਜਗ੍ਹਾ ਬਲਰਾਮ ਜੀ ਦਾਸ ਦੇ ਬੇਟੇ ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਦਾ ਇਲੈਕਸ਼ਨ BJP ਪਾਰਟੀ ਵੱਲੋਂ ਲੜਨਗੇ। ਸੰਜੇ ਟੰਡਨ ਨੂੰ ਚੰਡੀਗੜ੍ਹ ਵੱਲੋਂ BJP ਦਾ ਉਮੀਦਵਾਰ ਬਣਾਇਆ ਗਿਆ। ਲੋਕ ਸਭਾ ਨੂੰ ਲੈ ਕੇ BJP ਪਾਰਟੀ ਵੱਲੋਂ ਕਈ ਟਿਕਟਾਂ ਐਲਾਨੀਆਂ ਗਈਆਂ ਹਨ। ਸੰਜੇ ਟੰਡਨ, ਹਾਂਜੀ, ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਤੋਂ BJP ਪਾਰਟੀ ਵੱਲੋਂ ਇਲੈਕਸ਼ਨ ਲੜਨਗੇ। ਦੱਸ ਦਈਏ ਕਿ ਚੰਡੀਗੜ੍ਹ ਦੀ ਇੱਕ ਹੀ ਲੋਕ ਸਭਾ ਸੀਟ ਹੈ, ਜਿਸ ਤੋਂ ਕਿ ਸੰਜੇ ਟੰਡਨ ਨੂੰ BJP ਪਾਰਟੀ ਵੱਲੋਂ ਉਮੀਦਵਾਰ ਬਣਾਇਆ ਗਿਆ ਹੈ। ਸੰਜੇ ਟੰਡਨ ਲੜਨਗੇ ਇਸ ਵਾਰ ਲੋਕ ਸਭਾ ਦਾ ਇਲੈਕਸ਼ਨ ਚੰਡੀਗੜ੍ਹ ਤੋਂ। ਕਿਰਨ ਖੇਰ ਦੀ ਇਸ ਵਾਰ ਟਿਕਟ ਕੱਟੀ ਗਈ ਹੈ। ਉਸ ਦੀ ਜਗ੍ਹਾ ਬਲਰਾਮ ਜੀ ਦਾਸ ਦੇ ਬੇਟੇ ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਦਾ ਇਲੈਕਸ਼ਨ BJP ਪਾਰਟੀ ਵੱਲੋਂ ਲੜਨਗੇ। ਸੰਜੇ ਟੰਡਨ ਨੂੰ ਚੰਡੀਗੜ੍ਹ ਵੱਲੋਂ BJP ਦਾ ਉਮੀਦਵਾਰ ਬਣਾਇਆ ਗਿਆ। ਲੋਕ ਸਭਾ ਨੂੰ ਲੈ ਕੇ BJP ਪਾਰਟੀ ਵੱਲੋਂ ਕਈ ਟਿਕਟਾਂ ਐਲਾਨੀਆਂ ਗਈਆਂ ਹਨ। ਸੰਜੇ ਟੰਡਨ, ਹਾਂਜੀ, ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਤੋਂ BJP ਪਾਰਟੀ ਵੱਲੋਂ ਇਲੈਕਸ਼ਨ ਲੜਨਗੇ। ਦੱਸ ਦਈਏ ਕਿ ਚੰਡੀਗੜ੍ਹ ਦੀ ਇੱਕ ਹੀ ਲੋਕ ਸਭਾ ਸੀਟ ਹੈ, ਜਿਸ ਤੋਂ ਕਿ ਸੰਜੇ ਟੰਡਨ ਨੂੰ BJP ਪਾਰਟੀ ਵੱਲੋਂ ਉਮੀਦਵਾਰ ਬਣਾਇਆ ਗਿਆ ਹੈ। ਸੰਜੇ ਟੰਡਨ ਲੜਨਗੇ ਇਸ ਵਾਰ ਲੋਕ ਸਭਾ ਦਾ ਇਲੈਕਸ਼ਨ ਚੰਡੀਗੜ੍ਹ ਤੋਂ। ਕਿਰਨ ਖੇਰ ਦੀ ਇਸ ਵਾਰ ਟਿਕਟ ਕੱਟੀ ਗਈ ਹੈ। ਉਸ ਦੀ ਜਗ੍ਹਾ ਬਲਰਾਮ ਜੀ ਦਾਸ ਦੇ ਬੇਟੇ ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਦਾ ਇਲੈਕਸ਼ਨ BJP ਪਾਰਟੀ ਵੱਲੋਂ ਲੜਨਗੇ। ਸੰਜੇ ਟੰਡਨ ਨੂੰ ਚੰਡੀਗੜ੍ਹ ਵੱਲੋਂ BJP ਦਾ ਉਮੀਦਵਾਰ ਬਣਾਇਆ ਗਿਆ। ਲੋਕ ਸਭਾ ਨੂੰ ਲੈ ਕੇ BJP ਪਾਰਟੀ ਵੱਲੋਂ ਕਈ ਟਿਕਟਾਂ ਐਲਾਨੀਆਂ ਗਈਆਂ ਹਨ। ਸੰਜੇ ਟੰਡਨ, ਹਾਂਜੀ, ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਤੋਂ BJP ਪਾਰਟੀ ਵੱਲੋਂ ਇਲੈਕਸ਼ਨ ਲੜਨਗੇ। ਦੱਸ ਦਈਏ ਕਿ ਚੰਡੀਗੜ੍ਹ ਦੀ ਇੱਕ ਹੀ ਲੋਕ ਸਭਾ ਸੀਟ ਹੈ, ਜਿਸ ਤੋਂ ਕਿ ਸੰਜੇ ਟੰਡਨ ਨੂੰ BJP ਪਾਰਟੀ ਵੱਲੋਂ ਉਮੀਦਵਾਰ ਬਣਾਇਆ ਗਿਆ ਹੈ। ਸੰਜੇ ਟੰਡਨ ਲੜਨਗੇ ਇਸ ਵਾਰ ਲੋਕ ਸਭਾ ਦਾ ਇਲੈਕਸ਼ਨ ਚੰਡੀਗੜ੍ਹ ਤੋਂ। ਕਿਰਨ ਖੇਰ ਦੀ ਇਸ ਵਾਰ ਟਿਕਟ ਕੱਟੀ ਗਈ ਹੈ। ਉਸ ਦੀ ਜਗ੍ਹਾ ਬਲਰਾਮ ਜੀ ਦਾਸ ਦੇ ਬੇਟੇ ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਦਾ ਇਲੈਕਸ਼ਨ BJP ਪਾਰਟੀ ਵੱਲੋਂ ਲੜਨਗੇ। ਸੰਜੇ ਟੰਡਨ ਨੂੰ ਚੰਡੀਗੜ੍ਹ ਵੱਲੋਂ BJP ਦਾ ਉਮੀਦਵਾਰ ਬਣਾਇਆ ਗਿਆ। ਲੋਕ ਸਭਾ ਨੂੰ ਲੈ ਕੇ BJP ਪਾਰਟੀ ਵੱਲੋਂ ਕਈ ਟਿਕਟਾਂ ਐਲਾਨੀਆਂ ਗਈਆਂ ਹਨ। ਸੰਜੇ ਟੰਡਨ, ਹਾਂਜੀ, ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਤੋਂ BJP ਪਾਰਟੀ ਵੱਲੋਂ ਇਲੈਕਸ਼ਨ ਲੜਨਗੇ। ਦੱਸ ਦਈਏ ਕਿ ਚੰਡੀਗੜ੍ਹ ਦੀ ਇੱਕ ਹੀ ਲੋਕ ਸਭਾ ਸੀਟ ਹੈ, ਜਿਸ ਤੋਂ ਕਿ ਸੰਜੇ ਟੰਡਨ ਨੂੰ BJP ਪਾਰਟੀ ਵੱਲੋਂ ਉਮੀਦਵਾਰ ਬਣਾਇਆ ਗਿਆ ਹੈ। ਸੰਜੇ ਟੰਡਨ ਲੜਨਗੇ ਇਸ ਵਾਰ ਲੋਕ ਸਭਾ ਦਾ ਇਲੈਕਸ਼ਨ ਚੰਡੀਗੜ੍ਹ ਤੋਂ। ਕਿਰਨ ਖੇਰ ਦੀ ਇਸ ਵਾਰ ਟਿਕਟ ਕੱਟੀ ਗਈ ਹੈ। ਉਸ ਦੀ ਜਗ੍ਹਾ ਬਲਰਾਮ ਜੀ ਦਾਸ ਦੇ ਬੇਟੇ ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਦਾ ਇਲੈਕਸ਼ਨ BJP ਪਾਰਟੀ ਵੱਲੋਂ ਲੜਨਗੇ। ਸੰਜੇ ਟੰਡਨ ਨੂੰ ਚੰਡੀਗੜ੍ਹ ਵੱਲੋਂ BJP ਦਾ ਉਮੀਦਵਾਰ ਬਣਾਇਆ ਗਿਆ। ਲੋਕ ਸਭਾ ਨੂੰ ਲੈ ਕੇ BJP ਪਾਰਟੀ ਵੱਲੋਂ ਕਈ ਟਿਕਟਾਂ ਐਲਾਨੀਆਂ ਗਈਆਂ ਹਨ। ਸੰਜੇ ਟੰਡਨ, ਹਾਂਜੀ, ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਤੋਂ BJP ਪਾਰਟੀ ਵੱਲੋਂ ਇਲੈਕਸ਼ਨ ਲੜਨਗੇ। ਦੱਸ ਦਈਏ ਕਿ ਚੰਡੀਗੜ੍ਹ ਦੀ ਇੱਕ ਹੀ ਲੋਕ ਸਭਾ ਸੀਟ ਹੈ, ਜਿਸ ਤੋਂ ਕਿ ਸੰਜੇ ਟੰਡਨ ਨੂੰ BJP ਪਾਰਟੀ ਵੱਲੋਂ ਉਮੀਦਵਾਰ ਬਣਾਇਆ ਗਿਆ ਹੈ। ਸੰਜੇ ਟੰਡਨ ਲੜਨਗੇ ਇਸ ਵਾਰ ਲੋਕ ਸਭਾ ਦਾ ਇਲੈਕਸ਼ਨ ਚੰਡੀਗੜ੍ਹ ਤੋਂ। ਕਿਰਨ ਖੇਰ ਦੀ ਇਸ ਵਾਰ ਟਿਕਟ ਕੱਟੀ ਗਈ ਹੈ। ਉਸ ਦੀ ਜਗ੍ਹਾ ਬਲਰਾਮ ਜੀ ਦਾਸ ਦੇ ਬੇਟੇ ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਦਾ ਇਲੈਕਸ਼ਨ BJP ਪਾਰਟੀ ਵੱਲੋਂ ਲੜਨਗੇ। ਸੰਜੇ ਟੰਡਨ ਨੂੰ ਚੰਡੀਗੜ੍ਹ ਵੱਲੋਂ BJP ਦਾ ਉਮੀਦਵਾਰ ਬਣਾਇਆ ਗਿਆ।
ਲੋਕ ਸਭਾ ਨੂੰ ਲੈ ਕੇ BJP ਪਾਰਟੀ ਵੱਲੋਂ ਕਈ ਟਿਕਟਾਂ ਐਲਾਨੀਆਂ ਗਈਆਂ ਹਨ। ਸੰਜੇ ਟੰਡਨ, ਹਾਂਜੀ, ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੰਜੇ ਟੰਡਨ ਇਸ ਵਾਰ ਚੰਡੀਗੜ੍ਹ ਤੋਂ BJP ਪਾਰਟੀ ਵੱਲੋਂ ਇਲੈਕਸ਼ਨ ਲੜਨਗੇ। ਦੱਸ ਦਈਏ ਕਿ ਚੰਡੀਗੜ੍ਹ ਦੀ ਇੱਕ ਹੀ ਲੋਕ ਸਭਾ ਸੀਟ ਹੈ ਜਿਸ ਤੋਂ ਕਿ ਸੰਜੇ ਟੰਡਨ ਨੂੰ BJP ਪਾਰਟੀ ਵੱਲੋਂ ਉਮੀਦਵਾਰ ਬਣਾਇਆ ਗਿਆ ਹੈ। ਸੰਜੇ ਟੰਡਨ ਲੜਨਗੇ ਇਸ ਵਾਰ ਲੋਕ ਸਭਾ ਦਾ ਇਲੈਕਸ਼ਨ ਚੰਡੀਗੜ੍ਹ ਤੋਂ। ਕਿਰਨ ਖੇਰ ਦੀ ਇਸ ਵਾਰ ਟਿਕਟ ਕੱਟੀ ਗਈ ਹੈ, ਉਸ ਦੀ ਜਗ੍ਹਾ ਬਲਰਾਮ ਜੀ ਦਾਸ ਦੇ।